ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਰਸਤੇ ਕਟਰਾ ਆਲੂਵਾਲੀਆ ਵਿਖੇ ਲੱਗੇ ਕੂੜੇ ਦੇ ਢੇਰ ਨਗਰ ਨਿਗਮ ਅਤੇ ਹਲਕਾ ਵਿਧਾਇਕ ਦੇ ਸਫਾਈ ਅਭਿਆਨ ਤੇ ਦਾਅਵਿਆਂ ਨੂੰ ਖੋਖਲਾ ਦੱਸ ਰਹੇ ਨੇ। ਉੱਥੇ ਰਹਿਣ ਵਾਲੇ ਲੋਕਾਂ ਨੇ ਆਖਿਆ ਕਿ ਕਈ ਦਿਨਾਂ ਤੋਂ ਇੱਥੋਂ ਕੂੜਾ ਨਹੀਂ ਚੁੱਕਿਆ ਜਾ ਰਿਹਾ। ਦੂਜੇ ਪਾਸੇ ਇਹ ਰਸਤਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦਾ ਹੈ। ਵੱਡੀ ਗਿਣਤੀ ਵਿੱਚ ਲੋਕ ਰੋਜ਼ਾਨਾ ਮੱਥਾ ਟੇਕਣ ਵਾਸਤੇ ਇਸ ਜਗ੍ਹਾ ਦੂਰ ਦੁਰਾਡੇ ਤੋਂ ਆਉਂਦੇ ਹਨ ਅਤੇ ਆਪਣੇ ਨਾਲ ਅੰਮ੍ਰਿਤਸਰ ਦੀ ਕੀ ਦਿੱਖ ਲੈ ਕੇ ਜਾਂਦੇ ਹੋਣਗੇ। ਸੋ ਨਗਰ ਨਿਗਮ ਦੇ ਮੇਅਰ ਅਤੇ ਹਲਕਾ ਕੇਂਦਰੀ ਦੇ ਵਿਧਾਇਕ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਜਲਦ ਤੋਂ ਜਲਦ ਸ਼ਹਿਰ ਵਿੱਚ ਲੱਗੇ ਕੂੜੇ ਦੇ ਢੇਰਾਂ ਨੂੰ ਚੁਕਵਾਉਣਾ ਚਾਹੀਦਾ ਹੈ।
ਏਰੀਆ ਹੈਗਾ ਜੀ ਕਟਰਾ ਆਲੂਵਾਲੀਆ, ਆਹ ਗਲੀ ਕੂਚਾ ਕਲਿਆਣ ਦਾਸ ਜੀ। ਸਰ, ਇੱਥੇ ਰੋਜ਼ ਇਹੋ ਹੀ ਹਾਲ ਰਹਿੰਦਾ ਜੀ, 365 ਦਿਨ ਇਹੋ ਹੀ ਹਾਲ ਜੀ। ਤੇ ਕਹਿ ਕੇ ਉਹਨੂੰ ਅੱਕ ਜਾਈਦਾ ਕਾਰਪੋਰੇਸ਼ਨ ਨੂੰ ਵੀ, ਕੋਈ ਇੱਧਰ ਧਿਆਨ ਨਹੀਂ ਦਿੰਦਾ ਸਰ। ਦੇਖੋ ਆ ਕੇ ਚੌਂਕ, ਜਲੇਬੀ ਵਾਲਾ ਚੌਂਕ ਹੈ, ਸਾਹਮਣੇ ਤੁਸੀਂ ਗੋਲਡਨ ਟੈਂਪਲ ਹੈ, ਰਾਸਤਾ ਸਾਰਾ ਸ਼ਰਧਾਲੂ ਆਉਂਦੇ ਇੱਧਰੋਂ। ਦੇਖ ਲਓ ਕੀ ਹੈ, ਤੁਸੀਂ ਸਾਹਮਣੇ ਦੇਖ ਰਹੇ ਹੋ। ਉਹ ਕੀ ਮੈਸੇਜ ਦਿੰਦੇ ਹੋਣਗੇ ਕਿ ਬਾਹਰ ਜਾ ਕੇ ਸਾਡੀ ਕੰਟਰੀ ਦਾ ਕੀ ਹਾਲ ਜੀ। ਦੇਖੋ ਨਾ ਤੁਸੀਂ, ਕਿੰਨੀ ਵਾਰੀ ਅਸੀਂ ਇਹਨਾਂ ਦੇ ਇੱਥੇ ਦੇ ਸਾਰੇ ਕਾਉਂਸਲਰ ਹੈਗੇ ਢੋਟ ਸਾਹਿਬ, ਉਹਨਾਂ ਨੂੰ ਕਿੰਨੀ ਵਾਰੀ ਸੁਨੇਹਾ ਦੇ ਚੁੱਕੇ ਹਾਂ, ਪਰ ਨਹੀਂ ਜੀ ਕੋਈ। ਇੱਥੇ ਦੇਖੋ ਜੀ, ਸਾਰੀ ਗਲੀ 200 ਘਰ ਹੋਣਾ ਗਲੀ 'ਚ ਤੇ ਇਹ ਹਾਲ ਜੀ। ਸਰ, ਅਸੀਂ ਤਾਂ ਇਹੋ ਹੀ ਚਾਹੁੰਦੇ ਕਿ ਸਫਾਈ ਹੋਵੇ, ਸਾਰੇ ਸ਼ਹਿਰ ਦੀ ਸਫਾਈ ਹੋਵੇ, ਅਸੀਂ ਹੋਰ ਕੀ ਚਾਹੁੰਦੇ ਹਾਂ? ਮੈਂ ਕਹਿੰਦਾ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ ਕੀ ਹਾਲ ਹੈ ਇੱਥੇ ਸ਼ਹਿਰ ਦਾ, ਤੁਸੀਂ ਆਪ ਦੇਖੋ। ਸ਼ਹਿਰ ਦਾ ਤਾਂ ਕੀ ਕਹਾਂ, ਮੇਰੀ ਗਲੀ ਦਾ ਨਹੀਂ ਹਾਲ ਦੇਖ ਲਓ ਤੁਸੀਂ, ਗਲੀ ਦਾ ਹਾਲ ਕੀ ਜੇ।
ਇੱਥੇ ਭਾਜੀ ਕੂੜੇ ਢੇਰ ਦੀ ਸਮੱਸਿਆ ਹੀ ਹੈ ਜ਼ਿਆਦਾ, ਆਲੂ ਵਾਲਾ ਕਟਰਾ। ਆਉਂਦੀਆਂ ਟਰਾਲੀਆਂ 4-4 ਦਿਨ ਬਾਅਦ ਆਉਂਦੀਆਂ ਟਰਾਲੀਆਂ, ਲੈ ਕੇ ਜਾਂਦੀਆਂ ਕੂੜਾ, ਇੱਥੇ ਢੇਰ ਲੱਗਾ ਹੀ ਰਹਿੰਦਾ ਇੱਥੇ। ਇੱਥੇ ਲੱਗ ਹੁੰਦਾ ਹੀ ਨਹੀਂ ਸਫਾਈਆਂ, ਇੱਥੇ ਗੰਦ ਪਿਆ ਹੀ ਰਹਿੰਦਾ ਇੱਥੇ, ਕੋਈ ਨਹੀਂ ਆਉਂਦਾ। ਉਹ ਹੱਥ ਜੋੜ ਕੇ ਸਾਰੇ ਹੀ ਆਉਂਦੇ ਆ, ਸਾਰੇ ਐਮਐਲਏ ਆਉਂਦੇ ਆ। ਇੱਥੇ ਗੰਦ ਇੱਥੇ ਇਵੇਂ ਹੀ ਰਹਿੰਦਾ। ਅੱਜ 4-5 ਦਿਨ ਹੋ ਗਏ ਟਰਾਲੀ ਆਈ ਨਹੀਂ। ਸਾਫ਼ ਸਫਾਈ ਹੋਵੇ ਇੱਥੇ, ਹੋਰ ਕੀ ਹੈ।
ਇਹ ਭਾਜੀ ਕਟਰਾ ਆਲੂ ਵਾਲਾ ਇਨਸਾਈਡ ਕੂਚਾ ਕਲਿਆਣ ਦਾਸ ਗਲੀ, ਠੀਕ ਹੈ ਜੀ, ਜਿਹਨੂੰ ਲਾਲਾਂ ਵਾਲੀ ਗਲੀ ਤੇ ਸਾਈਡ ਕਿਹਾ ਜਾਂਦਾ ਸੀ। ਪਰ ਇਹ ਜਿਹੜੀ ਨਾ ਹੁਣ ਦੀ ਸਿਚੁਏਸ਼ਨ ਇਹੋ ਜਿਹੀ ਹੈਗੀ ਹੈ ਕਿ ਜੇ ਇਸ ਗਲੀ ਦੇ ਵਿੱਚ 10 ਘਰ ਆ ਨਾ, 10 ਘਰਾਂ ਦੇ ਵਿੱਚ ਨਾ ਜੇ ਚਾਰ ਚਾਰ ਮੈਂਬਰ ਆ ਨਾ, ਦੋ ਦੋ ਮੈਂਬਰ ਬਿਮਾਰ ਕੀ ਹੈ, ਕੁਛ ਚੂਹਿਆਂ ਕਰਕੇ, ਚੂਹਾ ਆਣਾ ਹੀ ਹੈ ਗੰਦਗੀ ਦੇ ਨਾਲ, ਤੇ ਕੁਛ ਗੰਦਗੀ ਕਰਕੇ ਮੱਛਰ ਹੀ ਇੰਨਾ। ਤੇ ਮੇਅਰ ਸਾਹਿਬ ਕਹਿੰਦੇ ਵੀ ਸਾਡਾ ਸ਼ਹਿਰ ਹੀ ਬੜਾ ਸਾਫ਼ ਹੈ, ਪਰ ਗੱਲ ਤੇ ਹੈਗੀ ਨਾ, ਹੁੰਦਾ ਰਹਿ ਤੇ 1.5 ਸਾਲ ਹੀ ਰਹਿ ਗਿਆ। ਪਰ ਜਦੋਂ 1.5 ਸਾਲ ਫਿਰ ਬੀਤੇਗਾ, ਸਾਡੀ ਤੇ ਖੁੱਲ੍ਹੀ ਖੁੱਲ੍ਹੀ ਆਵਾਜ਼ ਹੁੰਦੀ, ਸਿੱਧੀ ਜਿਹੀ ਆਵਾਜ਼ ਹੁੰਦੀ ਆ, ਜਦੋਂ ਆਓਗੇ ਉਦਾਂ ਦੇ ਸਿਰੇ ਪਵਾਓਗੇ ਫਿਰ। ਅਜੇ ਗੁਪਤਾ ਜੀ, ਉਹ ਭਾਜੀ ਆਏ ਸੀ ਉੱਥੇ ਗੁਰਪੁਰਬ ਤੇ ਆਏ ਸੀ, ਕੇਕ ਕੱਟ ਕੇ ਗਾਂਹ ਗਏ। ਉਹਨਾਂ ਨੂੰ ਇੰਨਾ ਕੰਮ ਜੇ ਬਸ। ਵੀਰ ਜੀ, ਉਹਨਾਂ ਦਾ ਧਿਆਨ ਇੱਧਰ ਨਹੀਂ ਗਾ, ਉਹਨਾਂ ਦਾ ਧਿਆਨ ਹੈਗਾ ਵਾ ਅਨਗੜ੍ਹ ਵਾਲੀ ਸਾਈਡ।
ਉੱਧਰ ਵੋਟਾਂ ਜ਼ਿਆਦਾ?
ਉੱਧਰ ਵੋਟਾਂ ਜ਼ਿਆਦਾ। ਇਹ ਚੀਜ਼ ਹੈਗੀ ਆ, ਤੁਸੀਂ ਵੀ ਸਾਡੇ ਵੱਡੇ ਭਰਾ ਜੇ, ਤੁਹਾਨੂੰ ਵੀ ਇਹ ਚੀਜ਼ ਦਾ ਇਲਮ ਹੋਣਾ ਚਾਹੀਦਾ। ਉੱਧਰ ਵੋਟਾਂ ਜ਼ਿਆਦਾ, ਉਹਨਾਂ ਦਾ ਧਿਆਨ ਹੀ ਉੱਧਰ, ਇੱਧਰ ਧਿਆਨ ਹੀ ਹੈ ਨਹੀਂ। ਉਹਨਾਂ ਨੂੰ ਪਤਾ ਯਾਰ ਚਾਰ ਵੋਟਾਂ ਆਈਆਂ, ਇਹਨਾਂ ਨੇ ਹੀ ਕਰ ਲੈਣਾ। ਭਾਜੀ, ਸਫਾਈ ਹੋਣੀ ਚਾਹੀਦੀ ਹੈ ਪ੍ਰੋਪਰ।
ਆਪਾਂ ਇੱਥੇ ਨਾ ਕਈ ਵਾਰੀ, ਕਈ ਵਾਰੀ ਇਹ ਵੀਰ ਵੀ ਖਲੋਤੇ ਜੇ ਦੁਕਾਨਦਾਰ, ਘਰ ਵਾਲੇ ਨਹੀਂ, ਦੁਕਾਨਦਾਰ, 500-500 ਰੁਪਇਆ ਪਾ ਕੇ ਬੰਦੇ ਨੂੰ ਹਾਇਰ ਕਰਕੇ ਸਫਾਈ ਕਰਾਈ, ਪ੍ਰੋਪਰ ਕਲੀ ਪਵਾਈ, ਪ੍ਰੋਪਰ ਸੀਵਰ ਕਰਾਏ, ਫਿਰ ਉਹੀ ਹਾਲ। ਹੁਣ ਕਿੰਨੀ ਕੁ ਵਾਰੀ ਬੰਦਾ ਇੱਕ ਮੀਡੀਓਕਲ ਜਾਂ ਕਿੰਨੇ ਕੁ ਵਾਰੀ ਪੈਸੇ ਖਰਚ ਲਏ।
ਅੰਮ੍ਰਿਤਸਰ ਕਟਰਾ ਆਲੂਵਾਲ ਵਿਖੇ ਅਸੀਂ ਖੜੇ ਹਾਂ ਤੇ ਤਸਵੀਰਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਟਰਾ ਆਲੂਵਾਲੇ ਦੀਆਂ ਤਸਵੀਰਾਂ ਨੇ, ਜਿੱਥੇ ਕੂੜੇ ਦੇ ਢੇਰ ਲੱਗੇ ਹੋਏ ਨੇ। ਇਹ ਰਸਤਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦਾ ਹੈ ਅਤੇ ਵੱਡੀ ਗਿਣਤੀ ਵਿੱਚ ਲੋਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਵੀ ਆਉਂਦੇ ਹਨ। ਪਰ ਜਦੋਂ ਮੱਥਾ ਟੇਕਣ ਆਉਂਦੇ ਹੋਣਗੇ ਤੇ ਕੀ ਆਪਣੀ ਇੱਥੋਂ ਦਿੱਖ ਲੈ ਕੇ ਅੰਮ੍ਰਿਤਸਰ ਸ਼ਹਿਰ ਦੀ ਜਾਂਦੇ ਹੋਣਗੇ? ਦੂਜੇ ਪਾਸੇ ਅੰਮ੍ਰਿਤਸਰ ਦੇ ਮੇਅਰ ਅਤੇ ਇੱਥੇ ਹਲਕਾ ਜਿਹੜੇ ਐਮਐਲਏ ਹਨ ਅਜੇ ਗੁਪਤਾ, ਉਹ ਦਾਅਵੇ ਕਰ ਰਹੇ ਹਨ ਕਿ ਹਲਕੇ ਨੂੰ ਬੜਾ ਸੁੰਦਰ ਬਣਾਇਆ ਜਾ ਰਿਹਾ, ਹਲਕੇ ਵਿੱਚੋਂ ਕੂੜੇ ਦੀ ਲਿਫਟਿੰਗ ਕੀਤੀ ਜਾ ਰਹੀ ਹੈ, ਪਰ ਤਸਵੀਰਾਂ ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ। ਇੱਕ ਪਾਸੇ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਜਾ ਰਿਹਾ ਹੈ, ਪਰ ਦੂਜੇ ਪਾਸੇ ਮੇਨ ਸੜਕ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਕਟਰਾ ਆਲੂਵਾਲ ਤੋਂ ਜਾਂਦੀ ਹੈ, ਉਹਦੇ ਉੱਪਰ ਕੂੜੇ ਦੇ ਢੇਰ ਲੱਗੇ ਹੋਏ ਹਨ। ਜਿਹੜੇ ਇੱਥੇ ਲੋਕੀ ਰਹਿਣ ਵਾਲੇ ਹਨ, ਉਹਨਾਂ ਨੇ ਆਖਿਆ ਕਿ ਜਦੋਂ ਐਮਐਲਏ ਬਣਨਾ ਹੁੰਦਾ ਹੈ, ਉਸ ਤੋਂ ਪਹਿਲਾਂ ਹੱਥ ਜੋੜ ਕੇ ਵੋਟਾਂ ਵੀ ਲਈਆਂ ਜਾਂਦੀਆਂ, ਪਰ ਉਸ ਤੋਂ ਬਾਅਦ ਕੋਈ ਵੀ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਅਤੇ ਨਾ ਹੀ ਕੋਈ ਇੱਥੇ ਨੁਮਾਇੰਦਾ ਉਹਨਾਂ ਦੀ ਸੁਣਵਾਈ ਸੁਣਨ ਵਾਸਤੇ ਆਉਂਦਾ ਹੈ। ਉਹਨਾਂ ਨੇ ਇੱਕ ਵਾਰੀ ਫਿਰ ਨਗਰ ਨਿਗਮ ਪ੍ਰਸ਼ਾਸਨ ਅਤੇ ਹਲਕਾ ਐਮਐਲਏ ਨੂੰ ਅਪੀਲ ਕੀਤੀ ਕਿ ਜਿਹੜੇ ਕੂੜੇ ਦੇ ਢੇਰ ਇਲਾਕੇ ਵਿੱਚ ਲੱਗੇ ਹਨ, ਉਹਨਾਂ ਨੂੰ ਜਲਦ ਤੋਂ ਜਲਦ ਇੱਥੋਂ ਲਿਫਟ ਕਰਵਾਇਆ ਜਾਵੇ ਤਾਂ ਜੋ ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ, ਉਹਨਾਂ ਦਾ ਹੱਲ ਹੋ ਸਕੇ। Amritsar khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।